ਗੁਰੂ ਪਿਆਰਿਓ, ਅੱਜ ਜੋ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨਾ ਹੈ ਉਹ ਗੁਰੂ ਨਾਨਕ ਮਹਾਰਾਜ ਜੀ ਦਾ ਹੈ ਕਿ ਗੁਰੂ ਨਾਨਕ ਪਿਤਾ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਤੇਰਾਂ ਤੇਰਾਂ ਕਿਵੇਂ ਤੋਲਦੇ ਨੇ। ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦਿਆਂ ਹੋਇਆਂ ਸਤਿਗੁਰਾਂ ਨੇ ਕਿਵੇਂ ਤੇਰਾਂ ਤੇਰਾਂ ਤੋਲਿਆ। ਉਹ ਮੋਦੀ ਖਾਨਾ ਕਿੱਡਾ ਕੁ ਵੱਡਾ ਸੀ ਜਿੱਥੇ ਗੁਰੂ ਨਾਨਕ ਮਹਾਰਾਜ ਨੌਕਰੀ ਕਰਦੇ ਸਨ। ਕੀ ਗੁਰੂ ਨਾਨਕ ਮਹਾਰਾਜ ਕੋਈ ਦੁਕਾਨਦਾਰ ਸਨ? ਆਓ ਆਪਾਂ ਇਤ ਇਤਿਹਾਸ ਨੂੰ ਇਤਿਹਾਸ ਦੇ ਵਿੱਚੋਂ ਪੜ੍ਹ ਕੇ ਸਮਝਣ ਦਾ ਯਤਨ ਕਰੀਏ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨਨਕਾਣਾ ਸਾਹਿਬ ਦੀ ਧਰਤੀ ਤੇ ਨੇ, ਭਾਵ ਰਾਏ ਭੋਏ ਦੀ ਤਲਵੰਡੀ ਤੇ ਨੇ, ਤਾਂ ਆਪ ਜੀ ਦੇ ਪਿਤਾ ਜੀ ਨੇ ਵੀਹ ਰੁਪਏ ਦਿੱਤੇ ਸਨ ਕਿ ਪੁੱਤਰਾ ਜਾ, ਹੁਣ ਤੂੰ ਸਿਆਣਾ ਹੋ ਗਿਆ, ਸਮਝਦਾਰ ਹੋ ਗਿਆ, ਵੱਡਾ ਹੋ ਗਿਆ, ਜਾਂ ਵਪਾਰ ਕਰਕੇ ਆ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਮਿੱਤਰ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਨਾਲ ਲੈ ਜਾਂਦੇ ਨੇ ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਦੇ ਪਿਤਾ ਨੇ ਵੀਹ ਰੁਪਏ ਇਸ ਲਈ ਦਿੱਤੇ ਸਨ ਕਿ ਤੂੰ ਵਪਾਰ ਕਰਕੇ ਆਈ, ਕੋਈ ਸੌਦਾ ਕਰਕੇ ਆਈ। ਪਰ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਅਜਿਹਾ ਵਪਾਰ ਕੀਤਾ, ਅਜਿਹਾ ਸੌਦਾ ਕੀਤਾ, ਇਹ ਸੌਦਾ ਜੁਗਾ ਜੁਗੰਤਰਾਂ ਤੱਕ ਚੱਲੇਗਾ। ਆਖੋ ਸਤਨਾਮ। ਸਤਿਗੁਰੂ ਨਾਨਕ ਮਹਾਰਾਜ ਜੀ ਨੇ ਸੱਚਾ ਸੌਦਾ ਕੀਤਾ ਉੱਥੇ। ਭਾਵ ਉਹ ਜਿਹੜੇ ਬਾਪੂ ਨੇ ਵੀਹ ਰੁਪਏ ਦਿੱਤੇ ਸਨ ਮਹਿਤਾ ਕਾਲੂ ਜੀ ਨੇ, ਉਹ ਵੀਹ ਰੁਪਈਏ ਦਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਲੰਗਰ ਹੀ ਛਕਾ ਦਿੱਤਾ। ਤੇ ਗੁਰੂ ਪਿਆਰਿਓ, ਉਹ ਵੀਹਾਂ ਦਾ ਲੰਗਰ ਹੈ ਨਾ ਜਿਹੜਾ, ਉਹ ਅੱਜ ਤੱਕ ਚੱਲ ਰਿਹਾ ਤੇ ਰਹਿੰਦੀ ਦੁਨੀਆ ਤੱਕ ਚੱਲੇਗਾ। ਗੁਰੂ ਘਰਾਂ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਤੇ ਗੁਰੂ ਪਿਆਰਿਓ ਜਦੋਂ ਲੰਗਰ ਚੱਲਦਾ ਨਾ, ਤਾਂ ਉਹ ਲੰਗਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੀਹ ਰੁਪਈਏ ਵਾਲਾ ਲੰਗਰ ਅਜੇ ਚੱਲ ਰਿਹਾ ਹੈ। ਸੋ ਜਦੋਂ ਵੀਹ ਰੁਪਏ ਦਾ ਗੁਰੂ ਨਾਨਕ ਮਹਾਰਾਜ ਜੀ ਨੇ ਸੱਚਾ ਸੌਦਾ ਕੀਤਾ, ਚੂਹੜਕਾਣਾ ਦੀ ਧਰਤੀ ਤੇ ਘਰ ਆ ਜਾਂਦੇ ਨੇ, ਪਿਤਾ ਜੀ ਨੂੰ ਪਤਾ ਲੱਗਦਾ ਤੇ ਪਿਤਾ ਜੀ ਪੁੱਛਦੇ ਨੇ ਵੀ ਪੁੱਤਰਾ ਤੈਨੂੰ ਵੀਹ ਰੁਪਏ ਦਿੱਤੇ ਸੀ, ਕੀ ਕੀਤਾ? ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਬਾਪੂ ਤੁਸੀਂ ਸੌਦਾ ਕਰਨ ਤੋਰਿਆ ਸੀ, ਮੈਂ ਸੱਚਾ ਸੌਦਾ ਕਰਿਆ ਆ। ਅੱਛਾ, ਕੀ ਕੀਤਾ? ਮੈਂ ਲੰਗਰ ਛਕਾਇਆ ਆ ਮਹਾਂਪੁਰਖਾਂ ਨੂੰ, ਸਾਧੂਆਂ ਨੂੰ, ਸੰਤਾਂ ਨੂੰ। ਤੇ ਜਦੋਂ ਇਹ ਗੱਲ ਸੁਣੀ, ਗੁਰੂ ਨਾਨਕ ਮਹਾਰਾਜ ਦੇ ਪਿਤਾ ਕ੍ਰੋਧ ਵਿੱਚ ਆ ਜਾਂਦੇ ਨੇ, ਗੁੱਸੇ ਵਿੱਚ ਆ ਜਾਂਦੇ ਨੇ ਤੇ ਆ ਕੇ ਬੁਰਾ ਭਲਾ ਕਹਿੰਦੇ ਨੇ। ਪਰ ਬੇਬੇ ਨਾਨਕੀ ਕਹਿੰਦੀ ਆ, ਨਾ ਪਿਤਾ ਜੀ, ਮੇਰਾ ਵੀਰ ਹੈ, ਰੱਬ ਦਾ ਰੂਪ ਹੈ, ਫਿਰ ਕੀ ਹੋਇਆ ਜੇ ਸੱਚਾ ਸੌਦਾ ਕਰ ਦਿੱਤਾ, ਇਹਦੇ ਵਿੱਚ ਵੀ ਲੁਕਾਈ ਦਾ ਭਲਾ ਹੋਏਗਾ। ਪਰ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਉਦਾਸ ਰਹਿਣ ਲੱਗ ਜਾਂਦੇ ਨੇ। ਤੇ ਫਿਰ ਗੁਰੂ ਪਿਆਰਿਓ, ਬੇਬੇ ਨਾਨਕੀ ਜੀ ਫੈਸਲਾ ਕਰਦੇ ਨੇ, ਆਪਣੇ ਮਾਤਾ ਜੀ ਮਾਤਾ ਤ੍ਰਿਪਤਾ ਜੀ ਨੂੰ ਕਹਿੰਦੇ ਨੇ, ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਕਹਿੰਦੇ ਨੇ ਕਿ ਮਾਤਾ ਜੀ, ਪਿਤਾ ਜੀ, ਤੁਸੀਂ ਇੰਜ ਕਰੋ, ਹੁਣ ਨਾਨਕ ਨੂੰ ਨਾ ਮੇਰੇ ਨਾਲ ਭੇਜ ਦਿਓ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਗੁਰੂ ਨਾਨਕ ਮਹਾਰਾਜ ਜੀ ਦੇ ਭੈਣ ਬੇਬੇ ਨਾਨਕੀ ਜੀ ਵਿਆਹੇ ਹੋਏ ਸਨ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਜਾ ਜੀ ਦਾ ਨਾਮ ਭਾਈ ਸਾਹਿਬ ਭਾਈ ਜੈ ਰਾਮ ਜੀ ਸੀ। ਸੋ ਗੁਰੂ ਪਿਆਰਿਓ, ਭਾਈ ਜੈ ਰਾਮ ਜੀ ਜਿਹੜੇ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਸਨ, ਤੇ ਜਿਹੜਾ ਮੋਦੀ ਖਾਨਾ ਸੀ ਇਹ ਕੋਈ ਛੋਟੀ ਮੋਟੀ ਦੁਕਾਨ ਨਹੀਂ ਸੀ, ਇਹ ਮੋਦੀ ਖਾਨਾ ਸਰਕਾਰੀ ਸੀ। ਜਿਵੇਂ ਅੱਜ ਆਪਾਂ ਅਨਾਜ ਦੀਆਂ ਵੱਡੀਆਂ ਵੱਡੀਆਂ ਮੰਡੀਆਂ ਕਹਿ ਦਿੰਦੇ ਆ ਨਾ, ਮੋਦੀ ਦਾ ਮਤਲਬ ਹੁੰਦਾ ਭੰਡਾਰਾ, ਅਨਾਜ, ਖਾਨੇ ਦਾ ਮਤਲਬ ਹੁੰਦਾ ਖਾਣ, ਜਿਵੇਂ ਆਪਾਂ ਕੋਲਿਆਂ ਦੀ ਖਾਣ ਕਹਿ ਦਿੰਦੇ ਆ, ਇਸ ਤਰ੍ਹਾਂ ਅਨਾਜ ਦੀ ਖਾਣ ਨੂੰ ਮੋਦੀ ਖਾਨਾ ਆਖਿਆ ਜਾਂਦਾ, ਜਿੱਥੇ ਸ਼ਾਹੀ ਫੌਜਾਂ ਲਈ ਸਰਕਾਰੀ ਰਾਸ਼ਨ ਆਉਂਦਾ ਸੀ ਤੇ ਜਾਂਦਾ ਸੀ, ਉਹਨੂੰ ਮੋਦੀ ਖਾਨਾ ਆਖਿਆ ਜਾਂਦਾ ਸੀ। ਉਸ ਮੋਦੀ ਖਾਨੇ ਦੇ ਵਿੱਚ ਹਜ਼ਾਰਾਂ ਬੰਦੇ ਕੰਮ ਕਰਦੇ ਸਨ, ਕੋਈ ਦੋ ਚਾਰ ਪੰਜ ਦਸ ਨਹੀਂ, ਸੈਂਕੜੇ ਬੰਦੇ ਕੰਮ ਕਰਦੇ ਸਨ ਉੱਥੇ। ਕਿਉਂ? ਕਿਉਂਕਿ ਉਹ ਜਿਹੜਾ ਮੋਦੀ ਖਾਨਾ ਸੀ ਉਹਨੂੰ ਉਸ ਸਮੇਂ ਦਾ ਵੱਡਾ ਨਵਾਬ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਦੌਲਤ ਖਾਂ ਲੋਧੀ ਹੈ, ਉਹ ਚਲਾਇਆ ਕਰਦਾ ਸੀ। ਦੌਲਤ ਖਾਂ ਲੋਧੀ ਰਾਏ ਬੁਲਾਰ ਦਾ ਬੜਾ ਚੰਗਾ ਮਿੱਤਰ ਸੀ। ਤੇ ਗੁਰੂ ਪਿਆਰਿਓ, ਭੈਣ ਨਾਨਕੀ ਦੇ ਪਤੀ ਭਾਈ ਜੈ ਰਾਮ ਜੀ, ਭਾਵ ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ ਨੇ ਦੌਲਤ ਖਾਂ ਲੋਧੀ ਦੇ ਨਾਲ ਗੱਲਬਾਤ ਕੀਤੀ ਤੇ ਗੁਰੂ ਪਿਆਰਿਓ ਦੌਲਤ ਖਾਂ ਲੋਧੀ ਨੂੰ ਆਖਿਆ ਕਿ ਤੁਸੀਂ ਇੱਕ ਇਮਾਨਦਾਰ, ਵਧੀਆ ਪੜ੍ਹਿਆ ਲਿਖਿਆ ਆਪਣੇ ਇੱਥੇ ਨੌਕਰੀ ਲਈ ਕੋਈ ਆਦਮੀ ਲੱਭ ਰਹੇ ਹੋ, ਕਿਉਂਕਿ ਇਹ ਉਮੀਦ ਹੈ ਜਿਹੜੀ ਤੁਹਾਡੀ, ਇਹ ਉਮੀਦ ਤਾਂ ਪੂਰੀ ਹੋ ਸਕਦੀ ਹੈ ਜੇ ਤੁਸੀਂ ਮੇਰੇ ਇੱਕ ਰਿਸ਼ਤੇਦਾਰ ਨੂੰ ਰੱਖ ਲਵੋਗੇ। ਤੇ ਗੁਰੂ ਪਿਆਰਿਓ, ਜਿਹੜਾ ਦੌਲਤ ਖਾਂ ਲੋਧੀ ਸੀ ਨਾ, ਇਹ ਪਹਿਲਾਂ ਹੀ ਇਹ ਮਨ ਦੇ ਵਿੱਚ ਚਾਹੁੰਦਾ ਸੀ ਕਿ ਜਿਹੜਾ ਮੇਰਾ ਮੋਦੀ ਖਾਨਾ ਹੈ, ਇਹ ਸ਼ਾਹੀ ਭੰਡਾਰ ਹੈ, ਅਨਾਜ ਦਾ ਭੰਡਾਰ, ਇੱਥੇ ਕੋਈ ਇਮਾਨਦਾਰ ਬੰਦਾ ਚਾਹੀਦਾ ਜਿਹੜਾ ਇਮਾਨਦਾਰੀ ਦੇ ਨਾਲ ਇੱਥੇ ਕੰਮ ਕਰੇ, ਨਹੀਂ ਤਾਂ ਇੱਥੇ ਕਦੇ ਸਾਨੂੰ ਘਾਟਾ ਪੈ ਜਾਂਦਾ, ਕਦੇ ਜਿਹੜੇ ਲੋਕ ਆਉਂਦੇ ਨੇ ਆਪਣਾ ਰਾਸ਼ਨ ਲੈ ਕੇ ਉਹਨਾਂ ਨੂੰ ਘਾਟਾ ਪੈ ਜਾਂਦਾ, ਲੋਕ ਅਨਾਜ ਲੈ ਕੇ ਆਉਂਦੇ ਨੇ ਉਹ ਵੀ ਰੋਂਦੇ ਜਾਂਦੇ ਨੇ, ਤੇ ਜਿਹੜੇ ਸਾਡੇ ਇੱਥੇ ਕੰਮ ਕਰਨ ਵਾਲੇ ਨੇ ਇਹ ਵੀ ਰੋਈ ਜਾਂਦੇ ਨੇ, ਇੱਥੇ ਤਾਂ ਝੁਰੇਮਾਈ ਹੋ ਰਹੀ ਹੈ, ਠੱਗੀ ਠੋਰੀ ਹੋ ਰਹੀ ਹੈ, ਇੱਥੇ ਤਾਂ ਕੋਈ ਇਮਾਨਦਾਰ ਚਾਹੀਦਾ। ਤੇ ਗੁਰੂ ਪਿਆਰਿਓ, ਦੌਲਤ ਖਾਂ ਲੋਧੀ ਕਿਸੇ ਇਮਾਨਦਾਰ ਇਨਸਾਨ ਦੀ ਉਮੀਦ ਦੇ ਵਿੱਚ ਸੀ ਕਿ ਮੋਦੀ ਖਾਨੇ ਵਿੱਚ ਕੋਈ ਇਮਾਨਦਾਰ ਬੰਦਾ ਆਵੇ, ਮੈਂ ਉਹਨੂੰ ਵੱਡਾ ਅਫਸਰ ਲਗਾਵਾਂ ਜਿਹਦੇ ਥੱਲੇ ਸੈਂਕੜੇ ਬੰਦੇ ਕੰਮ ਕਰਦੇ ਹੋਣ ਤੇ ਉਹ ਬੰਦਾ ਹਿਸਾਬ ਕਿਤਾਬ ਵੀ ਰੱਖਦਾ ਹੋਵੇ ਤੇ ਉਹ ਬੰਦਾ ਇਮਾਨਦਾਰ ਵੀ ਹੋਵੇ। ਤੇ ਗੁਰੂ ਪਿਆਰਿਓ, ਦੌਲਤ ਖਾਂ ਲੋਧੀ ਹੈ ਨਾ ਜਿਹੜਾ, ਅੱਜ ਇਹਦੀ ਉਮੀਦ ਪੂਰੀ ਹੋਣ ਲੱਗੀ ਹੈ, ਕਿਉਂਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਜਾ ਜੀ ਨੇ ਜਦੋਂ ਗੱਲ ਕੀਤੀ ਕਿ ਭਾਈ ਮੇਰਾ ਰਿਸ਼ਤੇਦਾਰ ਹੈ, ਜਿਸ ਦਾ ਨਾਮ ਹੈ ਨਾਨਕ, ਮੇਰੀ ਘਰਵਾਲੀ ਦਾ ਭਰਾ ਹੈ, ਬਹੁਤ ਪੜ੍ਹਿਆ ਲਿਖਿਆ ਹੈ, ਸਮਝਦਾਰ ਹੈ। ਉਹ ਜਿੰਨਾ ਵੀ ਤੁਹਾਡਾ ਮੋਦੀ ਖਾਨੇ ਦਾ ਹਿਸਾਬ ਕਿਤਾਬ ਹੈ ਉਹ ਸਾਰਾ ਸੰਭਾਲ ਲਏਗਾ। ਜੇ ਤੁਸੀਂ ਨੌਕਰੀ 'ਤੇ ਰੱਖਣਾ ਤਾਂ ਉਹਨੂੰ ਰੱਖ ਸਕਦੇ ਹੋ। ਦੌਲਤ ਖਾਂ ਲੋਧੀ ਨੇ ਆਖਿਆ, ਕੋਈ ਗੱਲ ਨਹੀਂ ਭਾਈ, ਮੈਂ ਨਾਨਕ ਦਾ ਨਾਮ ਸੁਣਿਆ। ਉਹ ਨਾਨਕ ਜਿਨ੍ਹਾਂ ਨੇ ਪਾਂਧੇ ਨੂੰ ਪੜ੍ਹਾਇਆ, ਭਾਈ ਜੈ ਰਾਮ ਜੀ ਕਹਿੰਦੇ ਜੀ। ਉਹ ਨਾਨਕ ਜਿਨ੍ਹਾਂ ਨੇ ਮੌਲਵੀ ਨੂੰ ਪੜ੍ਹਾਇਆ, ਭਾਈ ਜੈ ਰਾਮ ਜੀ ਕਹਿੰਦੇ ਜੀ। ਕਹਿੰਦੇ ਉਹ ਨਾਨਕ ਜਿਨ੍ਹਾਂ ਨੇ ਸੱਚਾ ਸੌਦਾ ਕੀਤਾ, ਉਹ ਨਾਨਕ ਜਿਨ੍ਹਾਂ ਨੇ ਵੈਦ, ਜਿਹੜਾ ਗੁਰੂ ਨਾਨਕ ਮਹਾਰਾਜ ਦੀ ਬਿਮਾਰੀ ਦਾ ਇਲਾਜ ਲੱਭਣ ਆਇਆ ਸੀ, ਵੈਦ ਨੂੰ ਹੀ ਆਖ ਦਿੱਤਾ ਕਿ ਤੂੰ ਤਾਂ ਆਪ ਰੋਗੀ ਹੈ, ਮੇਰਾ ਕੀ ਰੋਗ ਲੱਭੇਗਾ, ਉਹ ਨਾਨਕ ਹੈ। ਭਾਈ ਜੈ ਰਾਮ ਜੀ ਹੱਥ ਜੋੜ ਕੇ ਆਖਣ ਲੱਗੇ, ਜੀ ਉਹ ਨਾਨਕ ਨੇ। ਦੌਲਤ ਖਾਂ ਲੋਧੀ ਕਹਿੰਦਾ, ਫਿਰ ਲੈ ਆਓ ਗੁਰੂ ਨਾਨਕ ਨੂੰ, ਅਸੀਂ ਨੌਕਰੀ 'ਤੇ ਰੱਖਣ ਲਈ ਤਿਆਰ ਹਾਂ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੋਦੀ ਖਾਨੇ ਦੀ ਨੌਕਰੀ 'ਤੇ ਰੱਖਿਆ ਗਿਆ। ਮੈਂ ਫੇਰ ਬੇਨਤੀ ਕਰਦਿਆਂ, ਕੋਈ ਛੋਟੀ ਮੋਟੀ ਦੁਕਾਨ ਨਹੀਂ ਸੀ ਮੋਦੀ ਖਾਨਾ, ਉਹ ਇੱਕ ਬਹੁਤ ਵੱਡਾ ਖਜ਼ਾਨੇ ਦਾ ਭੰਡਾਰ ਸੀ ਜਿੱਥੇ ਅਨਾਜ ਆਇਆ ਕਰਦਾ ਸੀ। ਸੈਂਕੜੇ ਬੰਦੇ ਉੱਥੇ ਕੰਮ ਕਰਿਆ ਕਰਦੇ ਸਨ, ਨੌਕਰੀ ਕਰਿਆ ਕਰਦੇ ਸਨ। ਜਿਹੜੇ ਲੋਕ ਉਸ ਸਮੇਂ ਜ਼ਿਮੀਂਦਾਰ ਹੁੰਦੇ ਸਨ, ਜ਼ਿਮੀਂਦਾਰ ਮਤਲਬ ਜਿਨ੍ਹਾਂ ਕੋਲ ਜ਼ਮੀਨਾਂ ਹੁੰਦੀਆਂ ਸੀ, ਉਹ ਜੋ ਜ਼ਮੀਨ ਦੇ ਵਿੱਚ ਆਪਣੀ ਫਸਲ ਬੀਜਿਆ ਕਰਦੇ ਸਨ, ਭਾਵੇਂ ਉਹ ਮੱਕੀ ਬੀਜਿਆ ਕਰਦੇ ਸਨ, ਭਾਵੇਂ ਉਹ ਕੋਈ ਵੀ ਜੋ ਵੀ ਉਸ ਸਮੇਂ ਦਾ ਅਨਾਜ ਸੀ ਬੀਜਿਆ ਕਰਦੇ ਸਨ, ਉਹ ਅਨਾਜ ਜਦੋਂ ਪੱਕ ਜਾਂਦਾ ਸੀ ਉਹਨੂੰ ਵੱਢ ਕੇ ਗੁਰੂ ਪਿਆਰਿਓ ਉਸ ਸਮੇਂ ਸੁਲਤਾਨਪੁਰ ਲੋਧੀ ਦੇ ਮੋਦੀ ਭੰਡਾਰ ਦੇ ਵਿੱਚ ਲਿਆਉਂਦੇ ਸਨ। ਫਿਰ ਉੱਥੇ ਤੋਲਿਆ ਜਾਂਦਾ ਸੀ। ਉਹ ਤੋਲ ਦੇ ਮੁਤਾਬਕ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਨੂੰ ਮਾਇਆ ਦਿਆ ਕਰਦੇ ਸਨ। ਉਹ ਜਿਹੜਾ ਅਨਾਜ ਆਉਂਦਾ ਸੀ ਨਾ, ਫਿਰ ਉਹ ਸ਼ਾਹੀ ਖਜ਼ਾਨਿਆਂ ਦੇ ਵਿੱਚ, ਸ਼ਾਹੀ ਫੌਜਾਂ ਵਿੱਚ ਭੇਜਿਆ ਜਾਂਦਾ ਸੀ। ਉਹ ਸਰਕਾਰੀ ਸਟੋਰ ਸੀ, ਵੱਡਾ ਰਾਸ਼ਨ ਜਿੱਥੇ ਬਹੁਤ ਸਾਰਾ ਅਨਾਜ ਪਿਆ ਸੀ, ਉਹ ਮੋਦੀ ਖਾਨਾ ਸੀ। ਗੁਰੂ ਪਿਆਰੇ ਗੁਰੂ ਨਾਨਕ ਮਹਾਰਾਜ ਜਦੋਂ ਮੋਦੀ ਖਾਨੇ ਬੈਠ ਜਾਂਦੇ ਨੇ ਨਾ, ਗੁਰੂ ਨਾਨਕ ਮਹਾਰਾਜ ਬਹੁਤ ਵੱਡੇ ਅਫਸਰ ਲੱਗਦੇ ਨੇ। ਜਿਵੇਂ ਅੱਜ ਦੇ ਸਮੇਂ ਵਿੱਚ ਆਪਾਂ ਫੂਡ ਇੰਸਪੈਕਟਰ ਕਹਿ ਦਈਏ ਨਾ, ਐਡੇ ਵੱਡੇ ਗੁਰੂ ਨਾਨਕ ਮਹਾਰਾਜ ਰੁਤਬੇ 'ਤੇ ਸਨ। ਅਤੇ ਗੁਰੂ ਪਿਆਰਿਓ, ਪਹਿਲਾਂ ਕੀ ਹੁੰਦਾ ਸੀ, ਗੁਰੂ ਨਾਨਕ ਮਹਾਰਾਜ ਤੋਂ ਉੱਥੇ ਘਾਟਾ ਕਿਉਂ ਪੈਂਦਾ ਸੀ? ਕਿਉਂਕਿ ਉੱਥੇ ਜਿਹੜੇ ਅਫਸਰ ਸਨ ਉਹ ਇਮਾਨਦਾਰ ਨਹੀਂ, ਬੇਈਮਾਨ ਸਨ। ਜੇ ਕੋਈ ਮਨੁੱਖ ਗੱਡਿਆਂ ਦੇ ਉੱਤੇ, ਖੱਚਰਾਂ ਦੇ ਉੱਤੇ, ਗਧਿਆਂ ਦੇ ਉੱਤੇ, ਊਂਠਾਂ ਦੇ ਉੱਤੇ, ਗੱਡਿਆਂ ਦੇ ਉੱਤੇ ਅਨਾਜ ਲੱਦ ਕੇ ਲੈ ਕੇ ਆਉਂਦਾ ਸੀ ਨਾ, ਜਦੋਂ ਮੋਦੀ ਖਾਨੇ ਵਿੱਚ ਤੋਲਿਆ ਜਾਂਦਾ ਸੀ, ਕਿਉਂਕਿ ਕੁਆਂਟਲਾਂ ਦੇ ਹਿਸਾਬ ਨਾਲ ਆਉਂਦਾ ਸੀ, ਕਿੱਲੋ, ਦੋ ਕਿੱਲੋ, ਪੰਜ ਕਿੱਲੋ, ਦਸ ਕਿੱਲੋ ਨਹੀਂ, ਗੱਡਿਆਂ ਦੇ ਗੱਡੇ ਆਉਂਦੇ ਸਨ, ਊਂਠਾਂ ਦੇ ਊਂਠ ਆਉਂਦੇ ਸਨ ਅਨਾਜ ਦੇ ਭਰੇ ਹੋਏ। ਅਤੇ ਗੁਰੂ ਪਿਆਰੇ ਜਦੋਂ ਤੋਲਿਆ ਜਾਂਦਾ ਸੀ ਤਾਂ ਪਹਿਲੇ ਜਿਹੜੇ ਅਫਸਰ ਸਨ ਉੱਥੇ, ਉਹ ਬੇਈਮਾਨ ਹੋਣ ਕਰਕੇ ਉਹ ਤੋਲ ਘੱਟ ਦਿੰਦੇ ਸਨ। ਜੇ ਮੰਨ ਲਓ ਕੋਈ ਦਸ ਕੁਆਂਟਲ ਲੈ ਕੇ ਆਇਆ ਨਾ, ਉਹਦਾ ਛੇ ਕੁਆਂਟਲ ਹੀ ਤੋਲ ਤੋਲਦੇ ਸਨ, ਚਾਰ ਕੁਆਂਟਲ ਆਪ ਹੀ ਖਾ ਜਾਂਦੇ ਸੀ। ਆਖੋ ਸਤਨਾਮ। ਅਤੇ ਪਰ ਗੁਰੂ ਨਾਨਕ ਮਹਾਰਾਜ, ਗੁਰੂ ਨਾਨਕ ਮਹਾਰਾਜ ਤੇਰ੍ਹਾਂ ਤੇਰ੍ਹਾਂ ਤੋਲਦੇ ਨੇ। ਤੇਰ੍ਹਾਂ ਦਾ ਮਤਲਬ ਤੇਰਾਂ ਦਾ ਮਤਲਬ ਬਰਾਬਰ ਹੁੰਦਾ, ਬਰਾਬਰ ਬਰਾਬਰ ਤੋਲਦੇ ਨੇ। ਜੇ ਕੋਈ ਦਸ ਗੱਡੇ ਭਰ ਕੇ ਲੈ ਕੇ ਆਇਆ, ਗੁਰੂ ਨਾਨਕ ਮਹਾਰਾਜ ਕੱਲੇ ਕੱਲੇ ਉਹ ਅਨਾਜ ਦੇ ਦਾਣੇ ਦਾ ਰੇਟ ਲਾ ਕੇ ਉਹਨੂੰ ਮਾਇਆ ਦੇ ਕੇ ਤੋਰਦੇ ਨੇ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਵ ਬਰਾਬਰ ਬਰਾਬਰ ਤੋਲਦੇ ਨੇ। ਜੇ ਪੰਜਾਹ ਕੁਆਂਟਲ ਕੋਈ ਲੈ ਕੇ ਆਇਆ ਨਾ, ਇਹ ਨਹੀਂ ਕਿ ਉਹ ਤੀਹ ਕੁਆਂਟਲ ਹੀ ਰਹਿ ਜਾਏਗਾ, ਇਹ ਨਹੀਂ ਕਿ ਸੱਠ ਕੁਆਂਟਲ ਹੋ ਜਾਏਗਾ, ਬਸ ਜਿੰਨਾ ਲੈ ਕੇ ਆਏ ਨੇ ਗੁਰੂ ਨਾਨਕ ਮਹਾਰਾਜ ਤੇਰਾਂ ਤੇਰਾਂ ਮਤਲਬ ਬਰਾਬਰ ਬਰਾਬਰ ਤੋਲਦੇ ਨੇ, ਘੱਟ ਵੱਧ ਨਹੀਂ ਤੋਲਦੇ। ਤੇ ਗੁਰੂ ਪਿਆਰਿਓ, ਜਿਹੜਾ ਵੀ ਮਨੁੱਖ ਆਉਂਦਾ ਸੀ ਗੱਡਾ ਲੈ ਕੇ, ਪਹਿਲਾਂ ਤਾਂ ਉਹਨਾਂ ਨੂੰ ਪੈਸੇ ਘੱਟ ਮਿਲਦੇ ਸੀ, ਪਰ ਜਦੋਂ ਗੁਰੂ ਨਾਨਕ ਮਹਾਰਾਜ ਮੋਦੀ ਖਾਨੇ ਦੇ ਵਿੱਚ ਬੈਠ ਕੇ ਖੁਦ ਤੋਲਦੇ ਨੇ ਨਾ ਜਿੰਨਾ ਅਨਾਜ ਆਉਂਦਾ, ਤੇ ਗੁਰੂ ਪਿਆਰਿਓ ਜੇ ਕੋਈ ਫੇਰ ਬੇਨਤੀ ਕਰਦੇ ਆ ਦਸ ਕੁਆਂਟਲ ਲੈ ਕੇ ਆਇਆ ਨਾ, ਪਹਿਲਾਂ ਤਾਂ ਛੇ ਕੁਆਂਟਲ ਦੇ ਪੈਸੇ ਮਿਲਦੇ ਸੀ, ਹੁਣ ਦਸ ਕੁਆਂਟਲ ਦੇ ਜਦੋਂ ਪੈਸੇ ਮਿਲਣ ਲੱਗ ਗਏ ਨਾ, ਰੌਲਾ ਪਾਉਂਦਾ ਜਾਂਦਾ ਕਿ ਮੋਦੀ ਖਾਨੇ ਦੇ ਵਿੱਚ ਇੱਕ ਫਕੀਰ ਬੈਠਾ, ਇੱਕ ਮਸਤਾਨਾ ਬੈਠਾ ਜਿਹੜਾ ਤੇਰਾਂ ਤੇਰਾਂ ਤੋਲ ਰਿਹਾ ਹੈ। ਆਖੋ ਸਤਨਾਮ। ਤੇ ਗੁਰੂ ਪਿਆਰਿਓ, ਸਾਰੇ ਪਾਸੇ ਰੌਲਾ ਪੈ ਜਾਂਦਾ ਕਿ ਇੱਕ ਫਕੀਰ, ਇੱਕ ਜੋਗੀ, ਇੱਕ ਮਸਤਾਨਾ ਰਮਤਾ ਸਾਧੂ ਬੈਠਾ ਹੈ ਜਿਹਦਾ ਨਾਮ ਨਾਨਕ ਹੈ, ਉਹ ਤਾਂ ਲੁਟਾ ਰਿਹਾ ਹੈ ਸਭ ਕੁਝ, ਉਹ ਤਾਂ ਮੋਦੀ ਖਾਨਾ ਲੁਟਾ ਰਿਹਾ ਹੈ। ਤੇ ਗੁਰੂ ਪਿਆਰਿਓ, ਪਰ ਇਹ ਨਹੀਂ ਸੀ ਪਤਾ ਕਿ ਜਿੰਨਾ ਉਹਨਾਂ ਦਾ ਹੱਕ ਬਣਦਾ ਸੀ ਗੁਰੂ ਨਾਨਕ ਮਹਾਰਾਜ ਉਹਨਾਂ ਨੂੰ ਮਾਇਆ ਦਿੰਦੇ ਸਨ। ਗੁਰੂ ਨਾਨਕ ਮਹਾਰਾਜ ਨੇ ਮੋਦੀ ਖਾਨਾ ਲੁਟਾਇਆ ਵੀ ਹੈ, ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਲੁਟਾਇਆ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੋਦੀ ਖਾਨੇ ਦੇ ਵਿੱਚੋਂ ਜਿੰਨੀ ਤਨਖਾਹ ਬਣਦੀ ਸੀ ਨਾ ਗੁਰੂ ਨਾਨਕ ਮਹਾਰਾਜ ਦੀ, ਕੋਈ ਗੁਰੂ ਨਾਨਕ ਮਹਾਰਾਜ ਛੋਟੇ-ਮੋਟੇ ਦੁਕਾਨਦਾਰ ਨਹੀਂ, ਫੂਡ ਇੰਸਪੈਕਟਰ ਸਨ, ਉੱਚੇ ਰੁਤਬੇ 'ਤੇ ਸਨ, ਵੱਡੀ ਪੋਸਟ 'ਤੇ ਸਨ, ਉਹਨਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ ਸੀ। ਤੇ ਗੁਰੂ ਪਿਆਰਿਓ, ਆਪਣੀ ਤਨਖਾਹ ਦੇ ਵਿੱਚੋਂ ਕੁਝ ਮਾਇਆ ਰੱਖ ਕੇ ਬਾਕੀ ਸਭ ਕੁਝ ਗਰੀਬਾਂ 'ਚ ਵੰਡ ਦਿੰਦੇ ਸੀ। ਲੋਕ ਆਖਦੇ ਸਨ ਕਿ ਮੋਦੀ ਖਾਨੇ ਦੇ ਵਿੱਚ ਗੁਰੂ ਨਾਨਕ ਮੋਦੀ ਖਾਨਾ ਲੁਟਾ ਰਹੇ ਨੇ। ਤੇ ਗੁਰੂ ਪਿਆਰਿਓ, ਲੋਕ ਜਿੰਨੇ ਵੀ ਸੀ ਅਨਾਜ ਲੈ ਕੇ ਆਉਂਦੇ ਸੀ, ਉਹਨਾਂ ਨੂੰ ਉਹਨਾਂ ਦੀ ਬਣਦੀ ਮਾਇਆ ਜਦੋਂ ਦੇ ਦਿੱਤੀ ਜਾਂਦੀ ਸੀ ਨਾ, ਬੜੇ ਖੁਸ਼ ਹੁੰਦੇ ਸਨ, ਹੱਸਦੇ ਘਰਾਂ ਨੂੰ ਜਾਂਦੇ ਸਨ ਤੇ ਰੌਲਾ ਪਾਉਂਦੇ ਸਨ ਕਿ ਗੁਰੂ ਨਾਨਕ ਨੇ ਤੇਰਾਂ ਤੇਰਾਂ ਤੋਲ ਦਿੱਤਾ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਦੀਆਂ ਸ਼ਿਕਾਇਤਾਂ ਦੌਲਤ ਖਾਂ ਲੋਧੀ ਕੋਲ ਪਹੁੰਚੀਆਂ। ਸ਼ਿਕਾਇਤ ਲਾਉਣ ਵਾਲੇ ਕੌਣ ਸਨ? ਜਿਹੜੇ ਪਹਿਲਾਂ ਠੱਗੀ ਕਰਿਆ ਕਰਦੇ ਸਨ, ਝੁਰੇ ਮਾਈ ਕਰਿਆ ਕਰਦੇ ਸਨ। ਉਹਨਾਂ ਨੇ ਆਖਿਆ ਜਾ ਕੇ ਦੌਲਤ ਖਾਂ ਲੋਧੀ ਨੂੰ, ਕਹਿੰਦੇ ਖਾਨ ਸਾਹਿਬ, ਜਿਹੜਾ ਤੁਸੀਂ ਨਵਾਂ ਇੱਕ ਗੁਰੂ ਨਾਨਕ ਮੋਦੀ ਖਾਨੇ ਦੇ ਵਿੱਚ ਅਫਸਰ ਨਿਯੁਕਤ ਕੀਤਾ ਨਾ, ਵੇਖੋ ਉਹ ਕਿਵੇਂ ਮੋਦੀ ਖਾਨੇ ਨੂੰ ਲੁਟਾ ਰਿਹਾ ਹੈ। ਉਹ ਤਾਂ ਸਾਰਾ ਮੋਦੀ ਖਾਨਾ ਬਰਬਾਦ ਕਰ ਰਿਹਾ ਹੈ, ਜਿਹੜੇ ਵੀ ਆਉਂਦੇ ਨੇ ਉਹਨਾਂ ਨੂੰ ਮਾਇਆ ਦੇ ਗੱਫੇ ਹੀ ਵੰਡ ਰਿਹਾ ਹੈ, ਤੁਹਾਨੂੰ ਘਾਟਾ ਪਾ ਦੇਗਾ। ਗੁਰੂ ਪਿਆਰਿਓ, ਇਹ ਜਿਹੜੀਆਂ ਸ਼ਿਕਾਇਤਾਂ ਗੁਰੂ ਨਾਨਕ ਮਹਾਰਾਜ ਜੀ ਦੀਆਂ ਇੱਕ ਸਾਲ ਲਗਾਤਾਰ ਜਾਂਦੀਆਂ ਰਹੀਆਂ, ਦੌਲਤ ਖਾਂ ਲੋਧੀ ਨੇ ਧਿਆਨ ਨਹੀਂ ਦਿੱਤਾ। ਕਿਉਂ? ਕਿਉਂਕਿ ਦੌਲਤ ਖਾਂ ਲੋਧੀ ਨੂੰ ਪਤਾ ਸੀ ਕਿ ਗੁਰੂ ਨਾਨਕ ਇਮਾਨਦਾਰ ਨੇ, ਪੜ੍ਹੇ ਲਿਖੇ ਨੇ, ਸਮਝਦਾਰ ਨੇ, ਲੁਕਾਈ ਦਾ ਭਲਾ ਕਰਨ ਵਾਲੇ ਨੇ। ਤੇ ਉਹਨਾਂ ਦੇ ਰਿਸ਼ਤੇਦਾਰ ਭਾਈ ਜੈ ਰਾਮ ਜੀ ਜਿਹੜੇ ਮੇਰੇ ਕੋਲ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ, ਇਹ ਵੀ ਇਮਾਨਦਾਰ ਨੇ, ਇਹ ਠੱਗੀ ਚੋਰੀ ਨਹੀਂ ਕਰ ਸਕਦੇ, ਇਹ ਲੁਟਾ ਨਹੀਂ ਸਕਦੇ, ਭਰੋਸਾ ਸੀ। ਪਰ ਜਦੋਂ ਸ਼ਿਕਾਇਤਾਂ ਬਹੁਤ ਚਲੇ ਜਾਣ ਹੈ ਨਾ, ਫਿਰ ਤਾਂ ਜਿਹੜੇ ਉੱਤੇ ਮਾਲਕ ਬੈਠੇ ਆ ਉਹਨਾਂ ਨੂੰ ਵੀ ਧਿਆਨ ਦੇਣਾ ਪੈਂਦਾ ਵੀ ਚਲੋ ਜੇ ਇੰਨੀਆਂ ਸ਼ਿਕਾਇਤਾਂ ਆਈਆਂ, ਪਤਾ ਕਰ ਲੈਂਦੇ ਹਾਂ ਵੀ ਕਿੰਨੇ ਪੈਸੇ ਘਟੇ ਆ ਅਤੇ ਕਿੰਨੇ ਪੈਸੇ ਵਧੇ ਆ। ਗੁਰੂ ਨਾਨਕ ਮਹਾਰਾਜ ਦਾ ਮਿੱਤਰ ਸੀ ਭਾਈ ਮਰਦਾਨਾ। ਭਾਈ ਮਰਦਾਨਾ ਗੁਰੂ ਨਾਨਕ ਮਹਾਰਾਜ ਨੂੰ ਆਖਣ ਲੱਗਿਆ, ਬਾਬਾ ਮੈਂ ਹੁਣ ਪਿੰਡ ਜਾਵਾਂ? ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ ਤੂੰ ਕਿਉਂ ਜਾਣਾ ਪਿੰਡ? ਬਾਬਾ ਵੇਖੋ ਤੁਸੀਂ ਤਾਂ ਇੱਥੇ ਨੌਕਰੀ ਕਰਨ ਲੱਗ ਗਏ, ਚਲੋ ਸਵੇਰੇ ਸ਼ਾਮ ਕੀਰਤਨ ਕਰਦੇ ਹਾਂ, ਮੈਂ ਕੋਈ ਪਿੰਡ ਜਾ ਕੇ ਆਪਣਾ ਕੰਮਕਾਰ ਤੋਰ ਲਵਾਂਗਾ, ਕੋਈ ਕਿੱਤਾ ਤੋਰ ਲਵਾਂਗਾ, ਮੈਨੂੰ ਪਿੰਡ ਜਾਣ ਦਿਓ। ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ ਆਪਾਂ ਇਹ ਨੌਕਰੀ ਸਦਾ ਥੋੜ੍ਹੀ ਕਰਨੀ ਹੈ, ਆਪਣੀ ਨੌਕਰੀ ਤਾਂ ਅਕਾਲ ਪੁਰਖ ਦੀ ਸੇਵਾ ਦੇ ਵਿੱਚ ਹੈ, ਲੋਕਾਈ ਦੇ ਭਲੇ ਵਿੱਚ ਹੈ। ਇਹ ਨੌਕਰੀ ਦਾ ਪਤਾ ਨਹੀਂ ਕਦੋਂ ਛੱਡ ਦੇਣੀ ਆ, ਇਹ ਨੌਕਰੀ ਚਾਕਰੀ ਅਸੀਂ ਛੱਡ ਕੇ ਰੱਬ ਦੀ ਨੌਕਰੀ ਚਾਕਰੀ ਕਰਾਂਗੇ। ਮਰਦਾਨਿਆਂ ਕਿਰਤ ਕਰਨਾ ਸਭ ਤੋਂ ਪਹਿਲਾ ਮੁੱਢਲਾ ਸਾਡਾ ਫਰਜ਼ ਹੈ, ਸਾਡਾ ਧਰਮ ਹੈ। ਤੂੰ ਸਾਡੇ ਕੋਲ ਰਹਿ, ਜਿੰਨਾ ਤੈਨੂੰ ਅਨਾਜ ਚਾਹੀਦਾ ਮੇਰੀ ਤਨਖਾਹ ਦੇ ਵਿੱਚੋਂ ਤੇਰੇ ਘਰ ਦੇ ਵਿੱਚ ਮੈਂ ਅਨਾਜ ਭੇਜਿਆ ਕਰਾਂਗਾ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਭਾਈ ਮਰਦਾਨੇ ਦਾ ਧਿਆਨ ਰੱਖਿਆ, ਭਾਈ ਮਰਦਾਨੇ ਦੇ ਨਾਲ ਹੋਰ ਜਿਹੜੇ ਗਰੀਬ ਗੁਰਬੇ ਲੋਕ ਸਨ ਉਹਨਾਂ ਨੂੰ ਵੀ ਆਪਣੀ ਮਾਇਆ ਦੇ ਵਿੱਚੋਂ, ਆਪਣੀ ਤਨਖਾਹ ਦੇ ਵਿੱਚੋਂ ਗੁਰੂ ਨਾਨਕ ਮਹਾਰਾਜ ਰਾਸ਼ਨ ਭੇਜਿਆ ਕਰਦੇ ਸਨ। ਤੇ ਗੁਰੂ ਪਿਆਰਿਓ, ਦੌਲਤ ਖਾਂ ਲੋਧੀ ਨੂੰ ਜਦੋਂ ਇਹ ਗੱਲਾਂ ਪਤਾ ਲੱਗੀਆਂ ਤਾਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕੋਲ ਮੋਦੀ ਖਾਨੇ ਵਿੱਚ ਪਹੁੰਚ ਜਾਂਦਾ। ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ ਭਾਈ ਜੈ ਰਾਮ ਜੀ ਨੂੰ ਬੁਲਾ ਲਿਆ ਜਾਂਦਾ। ਤੇ ਗੁਰੂ ਪਿਆਰਿਓ, ਉਸ ਸਮੇਂ ਗੁਰੂ ਨਾਨਕ ਮਹਾਰਾਜ ਨੂੰ ਬਿਠਾ ਲਿਆ ਜਾਂਦਾ, ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਦੌਲਤ ਖਾਂ ਲੋਧੀ ਆਖਦਾ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚੀਆਂ ਨੇ। ਮਹਾਰਾਜ ਕਹਿੰਦੇ ਕਿਹੜੀਆਂ? ਕਹਿੰਦੇ ਤੁਸੀਂ ਮੋਦੀ ਖਾਨੇ ਨੂੰ ਲੁਟਾ ਰਹੇ ਹੋ। ਗੁਰੂ ਨਾਨਕ ਮਹਾਰਾਜ ਕਹਿੰਦੇ ਲੁਟਾ ਰਹੇ ਹਾਂ। ਤੇ ਦੌਲਤ ਖਾਂ ਲੋਧੀ ਕਹਿੰਦਾ ਜੀ ਤੁਹਾਨੂੰ ਹਿਸਾਬ ਦੇਣਾ ਪਏਗਾ, ਸਰਕਾਰੀ ਸਟੋਰ ਹੈ ਨਾ, ਸਰਕਾਰੀ ਮੋਦੀ ਖਾਨਾ ਹੈ ਨਾ, ਹਿਸਾਬ ਕਿਤਾਬ ਦੇਣਾ ਪਏਗਾ। ਕਿਤੇ ਮੋਦੀ ਖਾਨੇ ਨੂੰ ਘਾਟਾ ਤਾਂ ਨਹੀਂ ਪੈ ਰਿਹਾ? ਲੋਕ ਤਾਂ ਹੱਸਦੇ ਜਾ ਰਹੇ ਨੇ, ਉਹ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ, ਪਰ ਹੋਰ ਨਾ ਅਸੀਂ ਰੋਈ ਚੱਲੀਏ ਬੈਠ ਕੇ, ਹਿਸਾਬ ਦੇਣਾ ਪਏਗਾ। ਗੁਰੂ ਨਾਨਕ ਮਹਾਰਾਜ ਤੋਂ ਹਿਸਾਬ ਮੰਗਿਆ ਗਿਆ। ਇਤਿਹਾਸਕਾਰ ਕਹਿੰਦੇ ਨੇ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਸਿੱਖ ਧਰਮ ਦੇ ਬਹੁਤ ਵੱਡੇ ਇਤਿਹਾਸਕਾਰ ਨੇ, ਉਹ ਕਹਿੰਦੇ ਨੇ ਜਦੋਂ ਗੁਰੂ ਨਾਨਕ ਤੋਂ ਹਿਸਾਬ ਕਿਤਾਬ ਮੰਗਿਆ ਗਿਆ ਨਾ, ਉਸ ਸਮੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਕ ਸੌ ਪੈਂਤੀ ਰੁਪਈਏ ਮੋਦੀ ਖਾਨੇ ਤੇ ਦੌਲਤ ਖਾਂ ਲੋਧੀ ਵੱਲ ਨਿਕਲੇ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਪੈਸੇ ਦੇਣੇ ਨਹੀਂ ਸੀ ਮੋਦੀ ਖਾਨੇ ਨੂੰ, ਸਗੋਂ ਦੀ ਮੋਦੀ ਖਾਨੇ ਤੋਂ ਇੱਕ ਸੌ ਪੈਂਤੀ ਰੁਪਈਏ ਹੋਰ ਲੈਣੇ ਸੀ। ਆਖੋ ਸਤਨਾਮ। ਮੋਦੀ ਖਾਨੇ ਤੋਂ ਇੱਕ ਸੌ ਪੈਂਤੀ ਰੁਪਈਏ। ਗੁਰੂ ਪਿਆਰਿਓ, ਉਸ ਸਮੇਂ ਇੱਕ ਸੌ ਪੈਂਤੀ ਰੁਪਈਏ ਬਹੁਤ ਹੁੰਦੇ ਸਨ।
ਅੱਜ ਤੋਂ ਛੇ ਸੌ ਸਾਲ ਪਹਿਲਾਂ ਦੀ ਗੱਲ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਮੇਰੇ ਇੱਕ ਸੌ ਪੈਂਤੀ ਰੁਪਈਏ ਵਾਧੇ ਨੇ ਜੀ, ਬਾਕੀ ਤੁਸੀਂ ਹਿਸਾਬ ਕਿਤਾਬ ਲਾ ਕੇ ਵੇਖ ਲਓ। ਤੁਸੀਂ ਕਹਿੰਦੇ ਹੋ ਮੋਦੀਖਾਨਾ ਲੁਟਾਇਆ, ਮੈਂ ਲੁਟਾਇਆ, ਮੈਂ ਕੋਈ ਉੱਦਾਂ ਨਹੀਂ ਤੁਹਾਡਾ ਸਮਾਨ ਚੱਕ ਕੇ ਦੇ ਦਿੱਤਾ। ਮੈਂ ਆਪਣੀ ਕਿਰਤ ਦੇ ਵਿੱਚੋਂ, ਮੈਂ ਆਪਣੀ ਤਨਖਾਹ ਦੇ ਵਿੱਚੋਂ ਇਹ ਮੈਂ ਲੋਕਾਂ ਦੀ ਭਲਾਈ ਕੀਤੀ ਹੈ। ਹਾਂ, ਲੋਕ ਤਾਂ ਖੁਸ਼ ਹੋ ਕੇ ਜਾਂਦੇ ਸਨ, ਮੈਂ ਤੇਰ੍ਹਾਂ ਤੇਰ੍ਹਾਂ ਤੋਲਿਆ ਇੱਥੇ, ਜਿਹੜਾ ਜਿੰਨਾ ਰਾਸ਼ਨ ਲੈ ਕੇ ਆਇਆ, ਜਿੰਨਾ ਅਨਾਜ ਲੈ ਕੇ ਆਇਆ, ਮੈਂ ਇੱਕ ਇੱਕ ਰੁਪਈਆ, ਇੱਕ ਇੱਕ ਦਾਣੇ ਦਾ ਹਿਸਾਬ ਲਾ ਕੇ ਉਹਨਾਂ ਨੂੰ ਮਾਇਆ ਦਿੱਤੀ ਹੈ, ਮੈਂ ਕੋਈ ਠੱਗੀ ਚੋਰੀ ਨਹੀਂ ਕੀਤੀ। ਤੇ ਗੁਰੂ ਪਿਆਰਿਓ, ਨਵਾਬ ਦੌਲਤ ਖਾਂ ਲੋਧੀ ਖੜ੍ਹਾ ਹੋ ਜਾਂਦਾ ਤੇ ਹੱਥ ਜੋੜ ਕੇ ਗੁਰੂ ਨਾਨਕ ਮਹਾਰਾਜ ਅੱਗੇ ਆ ਜਾਂਦਾ, ਪਾਤਸ਼ਾਹ ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ, ਕੋਈ ਗੱਲ ਨਹੀਂ, ਮੇਰੇ ਕੋਲੇ ਸ਼ਿਕਾਇਤਾਂ ਆਈਆਂ ਸੀ, ਇਹ ਲਗਾਤਾਰ ਇੱਕ ਸਾਲ ਤੋਂ ਆ ਰਹੀਆਂ ਸੀ, ਮੈਂ ਤਾਂ ਤਾਂ ਤੁਹਾਡੇ ਕੋਲੇ ਚੱਲ ਕੇ ਆਇਆ ਨੇ, ਮੈਨੂੰ ਨਹੀਂ ਕੋਈ ਜ਼ਰੂਰਤ ਸੀ, ਤੁਸੀਂ ਇਸੇ ਤਰ੍ਹਾਂ ਨੌਕਰੀ ਕਰੋ, ਕੋਈ ਗੱਲ ਨਹੀਂ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ ਮੇਰੇ ਇੱਕ ਸੌ ਪੈਂਤੀ ਰੁਪਈਏ ਵਾਧੇ ਆ ਭਾਈ, ਮੈਂ ਇਹ ਇੱਕ ਸੌ ਪੈਂਤੀ ਰੁਪਈਆਂ ਨਾਲ ਵੀ ਲੋਕਾਂ ਦੀ ਸੇਵਾ ਕਰਾਂਗਾ, ਪਰ ਰਹੀ ਗੱਲ ਨੌਕਰੀ ਦੀ, ਹੁਣ ਮੈਂ ਨੌਕਰੀ ਨਹੀਂ ਕਰਾਂਗਾ। ਹਾਂ, ਮੈਂ ਕਿਰਤ ਕਰਨੀ ਸੀ ਕਰ ਲਈ, ਮੈਂ ਕਿਰਤ ਕਰਾਂਗਾ ਵੀ, ਮੈਂ ਨਵਾਬ ਦੌਲਤ ਖਾਂ ਦੀ ਨੌਕਰੀ ਕੀਤੀ ਹੈ, ਪਰ ਅੱਜ ਤੋਂ ਗੁਰੂ ਨਾਨਕ ਤੇ ਭਾਈ ਮਰਦਾਨਾ ਅਕਾਲ ਪੁਰਖ ਦੀ ਨੌਕਰੀ ਕਰਿਆ ਕਰਨਗੇ। ਆਖੋ ਸਤਨਾਮ। ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮੋਦੀਖਾਨਾ ਛੱਡ ਦਿੰਦੇ ਨੇ, ਨੌਕਰੀ ਛੱਡ ਦਿੰਦੇ ਨੇ। ਫਿਰ ਕਿਵੇਂ ਜਗਤ ਜਲੰਦੇ ਨੂੰ ਤਾਰਦੇ ਨੇ, ਕਿਵੇਂ ਭੈਣ ਨਾਨਕੀ ਜੀ ਨੌ ਰੁਪਈਆਂ ਦੀ ਇੱਕ ਰਬਾਬ ਲੈ ਕੇ ਦਿੰਦੇ ਨੇ ਭਾਈ ਮਰਦਾਨੇ ਨੂੰ, ਕਿਵੇਂ ਰਬਾਬ ਵੱਜਦੀ ਹੈ ਤੇ ਕਿਵੇਂ ਗੁਰੂ ਨਾਨਕ ਬਾਣੀ ਗਾਉਂਦੇ ਨੇ, ਕਿਹੜੀ ਬਾਣੀ ਉਤਰਦੀ ਹੈ, ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝੀ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਜਿੰਨੀਆਂ ਵੀ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ ਜੀ। ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।